1 ਨਵੰਬਰ 16 ਕੱਤਕ ਦੇ ਦਿਨ ਅੱਜ ਸ਼ਨੀਵਾਰ ਦਾ ਹੋ ਗਿਆ ਜੀ। ਤੇ ਵੀਡੀਓ ਨੂੰ ਦੇਖਣਾ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਆ ਜੀ। ਪਿੰਡ ਡੱਬਵਾਲੀ ਤੋਂ ਟਰੈਕਟਰ ਸਾਫ਼ ਕਰਦੇ ਹੋਏ ਤੇ ਇੱਧਰ ਮਾਤਾ ਜਾਂਦੀ ਹੋਈ ਭਾਈ। ਤੇ ਅੱਜ ਕੱਲ੍ਹ ਜਿਵੇਂ ਆਪਾਂ ਝੋਨਾ ਵਗੈਰਾ ਜਿਹੜਾ ਭਰਿਆ ਸੀਗਾ, ਉਹ ਤੁਸੀਂ ਵੀਡੀਓ ਵਗੈਰਾ ਦੇਖੀ ਹੈ। ਤੇ ਅੱਜ ਜਿਹੜਾ ਹੈਗਾ ਆਪਾਂ ਭਾਈ ਉਹ ਝੋਨੇ ਨੂੰ ਲੈ ਕੇ ਆਉਂਦੇ ਹਾਂ ਰਾਣੀਏ, ਤੇ ਦੂਜਾ ਜਿਹੜਾ ਹੈਗਾ ਜੇ ਟਾਈਮ ਸਿਰ ਤੇ ਆ ਗਏ ਤਾਂ ਅੱਜ, ਨਹੀਂ ਫਿਰ ਕੱਲ੍ਹ ਨੂੰ ਜਿਹੜਾ ਹੈਗਾ ਸਰਸੇ ਵਾਲਾ ਭਰ ਲਾਂਗੇ। ਤੇ ਜੇ ਕੋਈ ਮਗਰੋਂ ਟਰਾਲੀ ਟਰੂਲੀ ਮਿਲ ਗਈ ਤਾਂ ਹਾਂ ਬਾਪੂ ਹੁਣੀ ਉਹ ਭਰਵਾ ਕੇ ਕਢਾ ਦੇਣਗੇ ਟਰਾਲੀਆਂ। ਕਿਉਂ ਬਾਈ ਮਾਤਾ, ਠੀਕ ਹੈ?
ਠੀਕ ਲੈ ਚੱਲ।
ਹੈਂ ਸੈੱਟ ਹੈ?
ਚੱਲ ਤਿਆਰੀ ਆ,
ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੈਂ
ਤਿਆਰੀ ਆ, ਚੱਲ ਤੋਰ ਲਾ ਤੈਨੂੰ ਜਾਣਾ।
ਬਸ ਝੋਲਾ ਜਿਹਾ ਇੱਥੇ ਰੱਖ ਦੇ ਟਰੈਕਟਰ ਤੇ ਮੈਂ। ਓ ਵਾਹਿਗੁਰੂ, ਮਿੱਟੀ ਘੱਟਾ ਜਿਹਾ ਖਾਸਾ ਪਿਆ ਸੀ, ਮੈਂ ਕਿਹਾ ਚਲੋ ਮਾੜਾ ਜਿਹਾ ਮਾਰ ਲਈਏ ਇਹਦੇ ਤੇ। ਤੜਕੇ ਵੈਸੇ ਨਹੀਂ ਤਾਂ ਸੁਨੇਹਾ ਨਿਕਲ ਜਾਂਦੇ, ਪਰ ਜਿਹੜੀ ਹੈਗੀ ਆ ਬੋਲੀ ਭਾਈ, ਬੋਲੀ ਆਉਂਦੀ ਆ 11 ਵਜੇ, 11 ਵਜੇ ਤੋਂ ਲੈ ਕੇ ਹੱਥ ਨੂੰ ਮੈਨੂੰ ਲੱਗਦਾ 4-5 ਵਜੇ ਤੱਕ ਜਿਹੜਾ ਹੈਗਾ ਬੋਲੀ ਦਾ ਸਮਾਂ ਰਹਿੰਦਾ ਗਾ। ਤਾਂ ਕਰਕੇ ਜਿਹੜਾ ਹੈਗਾ ਮੈਂ ਕਿਹਾ ਬਾਹਲੀ ਸੰਦਿਆ ਵੀ ਫਿਰ ਜਾ ਕੇ ਕੀ ਕਰਨਾ ਉੱਥੇ। ਲਿਆ ਫੜਾ।
ਲੋਈ ਨਹੀਂ ਲੈ ਕੇ ਜਾਣੀ ਪੁੱਤ, ਲੋਈ ਲੋਈ ਨਹੀਂ ਲੈ ਕੇ ਜਾਣੀ।
ਹੈਂ ਕੀ ਉਹ ਕੋਈ ਨਹੀਂ ਲੈ ਜਾਂਗੇ,
ਫਿਰ ਉੱਥੇ ਹੈਗੀ ਤੇ ਬਾਪੇ ਕੋਲ ਤੇ ਮੰਗੂ ਨਹੀਂ ਜਾਂਦਾ ਨਾਲ
ਅਜੇ ਤਾਂ ਕਿਰਾ ਮੈਂ ਖੇਤੋਂ ਲਿਆਉਣਾ, ਖੇਤੋਂ ਟਰਾਲੀ ਪਾ ਕੇ ਉਹ ਘਰੇ ਲਿਆਉਣਾ ਹੈਗਾ। ਉਹਦਾ ਕਾਰਨ ਇਹ ਆ ਵੀ ਖੇਤ ਵਾਲੀ ਜਿਹੜੀ ਟਰਾਲੀ ਖੜੀ ਆ ਭਾਈ, ਤੇ ਉਹਦੇ ਹੁੱਕ ਹੈ ਨਹੀਂ ਦੋਨਾਂ ਚੋਂ ਕਿਸੇ ਦੇ ਵੀ, ਮਗਰਲੇ ਪਾਸੇ ਪਾਉਣ ਵਾਸਤੇ ਸੁਰਾਖ ਹੈ ਨਹੀਂਗਾ।
ਫੇਰ ਲਿਆਵੇਂਗਾ।
ਤੇ ਉਹ ਇੱਥੋਂ ਮਿਸਤਰੀ ਤੋਂ ਕਢਵਾ ਕੇ ਫਿਰ ਉਹਦੇ ਮਗਰ ਦੋ ਟਰਾਲੀਆਂ ਇੱਕ ਟਰੈਕਟਰ ਮਗਰ ਹੀ ਲੈ ਕੇ ਜਾਣੀਆਂ ਆਪਾਂ। ਇੱਕ ਟਰਾਲੀ ਝੋਨਾ ਸੂਦੀ ਆ। ਚੱਲਦੇ ਆ ਬਾਈ। ਓਏ ਐ ਨਾ ਕਰ, ਉਹਦੇ ਖੇਤ ਨੂੰ ਇਹਨੂੰ ਕਰ ਦੇ। ਕੱਪੜਾ ਵੀ ਨਹੀਂ ਮਾਰਿਆ ਥੱਕਿਆ ਨੇ। ਇੱਥੋਂ ਜਿਹੜੇ ਸੀ ਕੱਲ੍ਹ ਤਣੇ ਤੁਣੇ ਜਿਹੇ ਕੱਢੇ ਸੀਗੇ, ਤੇ ਬਾਕੀ ਹੁਣ ਆਪਾਂ ਚੱਲਦੇ ਆਂ ਟਰਾਲੀ ਦਾ ਜਾ ਕੇ ਹੁੱਕਾ ਕਿਤੇ ਸੱਲ ਸੁੱਲਿਆ ਮਰਵਾ ਕੇ ਤੇ ਨਿਕਲਦੇ ਅੱਗੇ ਨੂੰ। ਤੇ ਬਾਪੂ ਹੁਣ ਰੋਟੀ ਫੜਾਤੀ ਤੇ ਉਹ ਭਾਈ ਪ੍ਰਸ਼ਾਦਾ ਪਾਣੀ ਜਿਹੜਾ ਹੈਗਾ ਛਕੀ ਜਾਂਦੇ, ਤੇ ਟਰੈਕਟਰ ਤੇ ਦੂਜੇ ਤੇ ਵੀ ਮਾਰ ਲਿਆ ਕੱਪੜਾ। ਆਖੋ ਸਤਨਾਮ ਵਾਹਿਗੁਰੂ। ਠੀਕ ਹੈ, ਮੈਂ ਵਿਚਾਲੜੇ ਤਾਂ ਮਤਲਬ ਹੈਗਾ ਹੀ ਆ, ਪਹਿਲਾਂ ਥੱਲੜੇ 'ਚ ਕੱਢ ਲੈਂਦੇ ਆ। ਜੇ ਤਾਂ ਵਾਲੇ ਤਾਂ ਲੋੜ ਨਹੀਂ।
ਇੱਥੇ ਹੀ ਰੋਕ ਲਾ ਕਰਾਂ। ਕਿੱਲੀ ਨਹੀਂ ਫੜੀ ਦੀ ਓਏ। ਇਹ ਇੱਥੇ ਰੱਖ, ਇੱਥੇ ਰੱਖ, ਇਹ ਇੱਥੇ।
ਹੋ ਗਈ ਸਿੱਧੀ।
ਕਿੱਥੇ ਸਿੱਧੀ ਹੋ ਗਈ? ਉਹ ਤਾਂ ਜ਼ਿਆਦਾ ਵਿੰਗੀ ਕਰਤੀ। ਹੋ ਜੂ ਤਾਂ ਆ ਕਿ ਨਹੀਂ ਹੁੰਦੀ? ਨਹੀਂ ਨਹੀਂ, ਉਵੇਂ ਤਾਂ ਹੋ ਜੂ, ਇਹ ਤਾਂ ਹੋ ਜੂ। ਫੜ ਕੇ ਰੱਖ ਤੇ ਮੈਂ ਘਣ ਮਾਰਦਾ।
ਹੈਂ, ਬਹੁਤ ਹੈ।
ਬਸ। ਹੁੰਦੀ ਤੇਰੇ ਤੋਂ ਆ ਵੀ ਨਹੀਂ ਮੈਨੂੰ ਲੱਗਦਾ।
ਹੈਂ, ਬੜੀ ਹੈ।
ਉਹਦੇ 'ਚ ਪਾ ਕੇ ਕਰ ਲਾ, ਨਹੀਂ ਤਾਂ ਮਸ਼ੀਨ ਜੀ, ਉਹ ਮਸ਼ੀਨ ਜੀ 'ਚ ਪਾ ਕੇ ਕਰ ਲਾ ਭੈਣ, ਉਹ ਵੀ ਹੋ ਜੂ। ਜੋੜ ਲਈਆਂ ਭਾਈ ਦੋਹੇ ਟਰਾਲੀਆਂ ਤੇ ਹੁਣ ਚੱਲਿਆ ਨੂੰ ਲੈ ਕੇ ਰਾਣੀਆਂ। ਐ ਮੈਂ ਕਿਹਾ ਉਹ ਚੌਂਕੜਾ ਮਾਰ ਕੇ। ਆਪਾਂ ਟੋਟਲੀ ਹਰਿਆਣੇ ਦੇ ਵਿੱਚ ਐਂਟਰ ਹੋ ਗਏ ਭਾਈ, ਤੇ ਇੱਥੋਂ ਜਿਹੜਾ ਹੈਗਾ 10-12 ਕਿਲੋਮੀਟਰ ਰਾਣੀਆਂ ਰਹਿ ਗਿਆ। ਤੇ ਇੱਥੇ ਜਿਹੜੇ ਹੈਗੇ ਆ ਹਰਿਆਣਵੀਆਂ ਦੇ ਘਰ ਜਿਹੜੇ ਹੈਗੇ ਆ ਕੁਛ ਇਹੋ ਜਿਹੇ ਕੁਛ ਆ ਰੋਡ ਦੇ ਉੱਤੇ ਹੀ ਸਾਰੇ ਪਾਏ ਹੋਏ ਆ। ਪਤਾ ਨਹੀਂ ਇਹ ਕਿਹੜਾ ਪਿੰਡ ਆ। ਤੇ ਇੱਥੇ ਫਾਰਮ ਦੇ ਵਿੱਚ ਵਿਹੜੇ ਦੇ ਵਿੱਚ ਭਾਈ ਮੰਜੇ ਡਾਹੀ ਬੈਠੇ ਆ। ਬਾਅਦ ਤੇ ਜਾਂਦੇ ਨੂੰ ਦੂਰੋਂ ਭਾਈ ਇੱਕ ਚੀਜ਼ ਨਜ਼ਰ ਪਈ ਤੇ ਟਰਾਲੀ ਪਲਟੀ ਪਈ ਆ ਮੇਰੇ ਹਿਸਾਬ ਨਾਲ ਝੋਨੇ ਦੀ। ਨੁਕਸਾਨ ਹੋ ਗਿਆ ਭਾਈ ਕਿਤੇ ਜ਼ਿਮੀਂਦਾਰ ਦਾ ਵਿਚਾਰੇ ਦਾ। ਡਬਲ ਟਾਇਰਾ ਟਰਾਲਾ ਸੀ ਭਾਈ ਤੇ ਪਲਟਿਆ ਵੀ ਰੋਡ ਤੇ ਪਿਆ। ਹੁਣ ਵੇਖੋ ਕਿਹੜੇ ਹਿਸਾਬ ਨਾਲ ਪਲਟਿਆ ਇਹ, ਰੱਬ ਜਾਣਦਾ ਜਾਂ ਉਹ ਬੰਦੇ ਜਾਣਦੇ ਆ ਜਿਨ੍ਹਾਂ ਤੋਂ ਪਲਟਿਆ। ਟੋਚਨ ਵੀ ਦੂਜੇ ਪਾਸੇ ਪਾਈ ਬੈਠੇ ਆ ਮੈਨੂੰ ਲੱਗਦਾ। ਹਾਂ, ਅੱਡਾ ਇੱਧਰਲੇ ਪਾਸੇ ਸੀ ਭੈਣ, ਉਧਰ ਕਿਵੇਂ ਪਲਟ ਗਈ? ਇਹ ਤਾਂ ਸਮਝ ਨਹੀਂ ਆ ਰਿਹਾ। ਇਹ ਜੌਂਡੀਅਰ ਮਗਰੀ ਸੀਗੀ। ਆਏ ਹੋਏ। ਸੱਟ ਸੁੱਟ ਤੋਂ ਤਾਂ ਬਚ ਗਏ, ਸੱਟ ਸੁੱਟ ਤੋਂ ਤਾਂ ਬਚ ਗਏ। ਚੱਲ ਸੱਟ ਤੋਂ ਬਚ ਗਏ, ਆਹੀ ਚੰਗਾ। ਆਪਣੇ ਮਗਰਲੀ ਦੇਖ ਲਈਏ ਟਰਾਲੀ ਵੀ। ਇਹ ਆ ਗਿਆ ਭਾਈ ਰਾਣੀਆਂ ਸ਼ਹਿਰ ਹੈ।
ਪਹੁੰਚ ਗਏ ਜੀ ਰਾਣੀਆਂ। ਕਿਵੇਂ ਮੰਗੂ ਸਿਆਂ, ਕੀ ਜੱਬ ਪਾ ਲਿਆ ਸੀ ਉੱਥੇ ਓਏ? ਤੇ ਭਾਈ ਕੀਤਾ ਸੇਠ ਨੂੰ ਫੋਨ, ਆਉਂਦਾ ਇੱਥੇ। ਉਦੋਂ ਬਾਅਦ ਦੇਖਦੇ ਆ ਕਿੱਥੇ ਲਾਉਣੇ ਲਾਣਗੇ ਇਹਨਾਂ ਨੂੰ। ਮੰਗੂ, ਕੀ ਜੱਬ ਕੀ ਪਾ ਲਿਆ ਸੀ, ਮੈਨੂੰ ਐਂ ਦੱਸ ਦੇ। ਹੈਂ? ਹੈ ਓਏ। ਆਹ ਖਲਿਆਰ ਕਿਹੜਾ ਵੱਟਾਂ ਤੇ ਚੁਗਦੇ ਫਿਰਦੇ ਰਹਿੰਦੇ ਆਪਾਂ, ਕਿ ਨਹੀਂ? ਦਿਖਾ ਕੇ ਤਾਂ ਸਹੀ। ਮੁੱਠੀਆਂ ਜਿਹੀਆਂ ਭਰ ਭਰ ਕੇ ਤੇ ਸਾਰਾ ਐ ਖਲਿਆਰ ਕੇ। ਤੇ ਆਪਣੇ ਵਰਗਾ ਜਦੋਂ ਵੱਢਦੇ ਆ ਝੋਨਾ, ਵੱਟਾਂ ਤੇ ਚੁਗਦਾ ਫਿਰਦਾ ਰਹਿੰਦਾ ਗਾ ਵੀ ਯਾਰ ਇੱਥੋਂ ਵੀ ਕਰ ਲਏ ਇਕੱਠਾ, ਇੱਥੋਂ ਵੀ ਕਰ ਲਏ। ਵਾੜ ਹੀ ਲਿਆ ਭਾਈ ਅੰਦਰ, ਦੇਣੇ ਆ ਕਿਰਾਂ ਜੇ ਲਾਹ ਕੇ ਪੱਖਾ ਲਵਾਉਂਦੇ ਆ ਕਿ ਬਾਕੀ ਤੁਹਾਨੂੰ ਮੈਂ ਕਿਰਾਂ ਟਰੈਕਟਰ ਰੋਕ ਕੇ ਗੱਲਬਾਤ ਦੱਸ ਦਾਂਗੇ ਰੇਟ ਰੂਟ ਦਾ ਇਹਦਾ। ਲਓ ਜੀ, ਲੱਗ ਗਿਆ ਪੱਖਾ। ਤੇ ਹੁਣ ਆਪਾਂ ਗੱਲ ਕਰਦੇ ਆ ਕਿਹੜੀ ਵੈਰਾਈਟੀ ਲੈ ਕੇ ਆਏ ਆ ਤੇ ਕੀ ਰੇਟ। ਵੈਰਾਈਟੀ ਹੈਗੀ ਇਹ 1885 ਤੇ ਰੇਟ ਇਹਦਾ ਭਾਈ ਇੱਥੇ 27.5 ਕਿਰਾਂ ਦੇ ਬੋਲੇ ਆ। ਬਾਕੀ ਕਹਿੰਦੇ ਹੋ ਸਕਦਾ ਕੋਈ 10-20 ਰੁਪਈਆਂ ਦਾ ਪੱਖਾ ਲੱਗਣ ਤੋਂ ਬਾਅਦ ਫਰਕ ਪਏ ਦਾ, ਕੋਈ ਕਹਿ ਨਹੀਂ ਸਕਦੇ। ਪਹਿਲਾਂ ਉਵੇਂ ਟਰਾਲੀ ਦੇ ਵਿੱਚ ਜਿਹੜਾ ਹੈਗਾ ਬਾਹਰ ਦੇਖਿਆ ਸੀਗਾ, ਬਾਹਰ ਖੜੀਆਂ ਟਰਾਲੀਆਂ ਦੇ ਵਿੱਚੋਂ। ਤੇ 2800 ਰੁਪਈਏ ਨੂੰ ਉੱਥੇ ਡੱਬਵਾਲੀ ਪਹਿਲਾਂ ਇੱਕ ਸ਼ੈਲਰ ਵਾਲੇ ਮੁੰਡੇ ਨਾਲ ਗੱਲ ਹੋਈ ਸੀ, ਉਹ ਕਹਿੰਦਾ ਸੀ। ਤੇ ਉਹ ਕੱਲ੍ਹ ਉਹ ਬਾਹਰ ਸੀ ਕਿਸੇ ਪਾਸੇ, ਤੇ ਕੱਲ੍ਹ ਸ਼ਾਮ ਨੂੰ ਉਹਨੇ ਕਿਹਾ ਸੀ, ਉਦੋਂ ਆਪਾਂ ਵੀ ਨਹੀਂ ਫੋਨ ਕੀਤਾ ਤੇ ਉਹਦਾ ਵੀ ਨਹੀਂ ਫੋਨ ਆਇਆ। ਤੇ ਬਸ ਉਹ ਗੱਲ ਘੋਲ ਘੱਪੇ 'ਚ ਹੀ ਰਹਿ ਗਈ। ਤੇ ਉਹਦੇ ਨਾਲ ਗੱਲ ਕਰ ਲੈਂਦਾ ਹੋ ਸਕਦਾ ਚਲੋ 2800 ਨਹੀਂ, ਜੇ 2700 ਜਾਂ 2750 ਨੂੰ ਉੱਥੇ ਵਿਕਦਾ ਆਪਣਾ, ਤਾਂ ਵੀ ਆਪਾਂ ਪੜਤੇ ਸੀ, ਨਾਲੇ ਤਾਂ ਤੇਲ ਪਾਣੀ ਦਾ ਖਰਚਾ ਬਚਦਾ, ਨਾਲੇ ਜਿਵੇਂ ਦੀ ਪੱਖਾ ਲਾ ਕੇ ਜਿਹੜਾ ਝਾਰ ਵਗੈਰਾ ਨਿਕਲੂਗੀ ਤੇ ਉਹ ਵੀ ਸਾਰਾ ਕੁਝ ਜਿਹੜਾ ਸੀਗਾ ਵਿੱਚ ਹੀ ਉੱਕਾ ਫੁੱਕਾ ਹੀ। ਉਹਨੇ 2800 ਕਿਹਾ ਸੀ ਕਿ ਮੈਂ ਲੈ ਲੂੰਗਾ ਕੰਡਾ ਕਰਾ ਕੇ। ਬਾਕੀ ਚਲੋ ਠੀਕ ਆ, ਜਿਵੇਂ ਜਿੱਥੋਂ ਦਾ ਅੰਨ ਪਾਣੀ ਦਾਣਾ ਪਾਣੀ ਲਿਖਿਆ ਭਾਈ ਉਹ ਖਿੱਚ ਲਿਆਉਂਦਾ। ਪਹਿਲਾਂ ਵੀ ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਗਾ। ਤੇ ਦੂਜੀ ਗੱਲ, ਹਾਂ, ਜਿੰਨਾ ਆਪਣੇ ਕਰਮਾਂ ਦੇ ਵਿੱਚ ਆ, ਕਿਸਮਤ ਦੇ ਵਿੱਚ ਆ, ਉਹ ਆਪਦਾ ਆਪਾਂ ਨੂੰ ਮਿਲਦਾ ਵਾ। ਵੀ ਹੁਣ 2800 ਉਹਨੇ ਬੰਦੇ ਨੇ ਮੂੰਹੋਂ ਮੰਗਿਆ, ਫੇਰ ਵੀ ਉਹਦੇ ਨਾਲ ਆਪਾਂ ਗੱਲ ਨਹੀਂ ਹੋਈ, ਆਪਣਾ ਗਿਆ ਨਹੀਂ ਉੱਥੇ ਜਾਂ ਕਿਵੇਂ ਵੀ ਆ, ਤੇ ਇੰਨੀ ਦੂਰ ਲੈ ਕੇ ਵੀ ਆਏ ਤੇ ਆ ਕੇ ਇੱਥੇ ਰੇਟ 2750 ਤੇ ਉਹ ਵੀ ਝਾਰ ਲਾ ਕੇ, ਪੱਖਾ ਲਾ ਕੇ, ਹੈਂ। ਕਿਸਮਤ ਹੁੰਦੀ ਆ ਸਭ ਤੋਂ ਵੱਡੀ। ਆ ਜਾਓ। ਦੂਜੀ ਟਰਾਲੀ ਉਹ ਕੱਢਤੀ ਪਰਲੇ ਪਾਸੇ, ਆਹ ਖੜੀ ਕਾਲੀਆਂ ਪੜੀਆਂ ਵਾਲੀ, ਇਹ ਬਾਅਦ 'ਚ ਖਾਲੀ ਕਰਾਂਗੇ। ਇਹਦੇ ਜਿਹੜਾ ਸੀਗਾ ਟਰਾਲੀ ਦੇ ਚੂੜੀ ਵਾਲਾ ਸੀ ਉਹ, ਜੈਕ ਚੱਕਣ ਵਾਲਾ ਜਗਾਡਾ ਜਾਂ ਘੁੱਗੂ ਜਾਂ, ਤਾਂ ਕਰਕੇ ਜਿਹੜਾ ਹੈਗਾ ਹੁਣ ਨਹੀਂ ਲਾਇਆ। ਤੇ ਆਪਣੇ ਟਰੈਕਟਰ ਦੇ ਜਿਹੜਾ ਹੈਗਾ ਉਹ ਨੱਪ ਕੇ ਜੇ ਪਾਉਣ ਵਾਲਾ ਹੈਗਾ, ਤਾਂ ਕਰਕੇ ਸਿੱਧਾ ਟਰਾਲੀ 'ਚੋਂ ਪੱਖਾ ਲਵਾ ਤਾ। ਨਹੀਂ ਇੱਥੇ ਢੇਰੀ ਲਾਉਂਦੇ ਪਹਿਲਾਂ, ਫਿਰ ਉੱਥੋਂ ਲਾਉਂਦੇ ਇਹ ਪੱਖਾ।
ਬਸ ਤੂੰ ਹੈ। ਚੱਲ ਜੀ। ਲਾਉਣ ਲੱਗ ਗਏ ਬਾਈ ਵਰਗੇ ਦੂਜੀ ਟਰਾਲੀ ਨੂੰ ਪੱਖਾ ਜੀ। ਤੇ 27.5 ਸੀ ਪਹਿਲਾਂ ਤੇ 2850 ਨੂੰ ਜਿਹੜਾ ਹੈਗਾ ਉਦੋਂ ਬਾਅਦ ਖਿੱਚ ਧੂ ਕੇ ਆਪਾਂ ਲੈ ਗਏ 2850 ਦੇ ਹਿਸਾਬ ਨਾਲ ਜਿਹੜਾ ਹੈਗਾ 1885 ਆਪਾਂ ਪੱਖਾ ਲਵਾ ਕੇ, ਝਾਰ ਲਵਾ ਕੇ ਸਰਸੇ ਸੇਲ ਕੀਤਾ ਜੀ। ਦੋ ਟਾਇਰਾਂ ਦੇ ਟਰੈਕਟਰ ਤੁਰਦਾ ਦਿਖਾਉਂਦੇ ਆ ਭਾਈ ਅੱਜ ਤੁਹਾਨੂੰ। ਜਾਂਦਾ ਦੋ ਟਾਇਰਾਂ ਤੇ ਐ, ਬ੍ਰੇਕਾਂ ਦੇ ਸਹਾਰੇ ਨਾਲ ਹੀ ਮੋੜੂ। ਇੱਕ ਤਾਂ ਦਾਣਾ ਮੰਡੀ ਦੇ ਵਿੱਚ ਬਈ ਕਦੇ ਵਾਸਤੇ ਦੋ ਟਰਾਲੀਆਂ ਪਾ ਕੇ ਨਾ ਲੈ ਕੇ ਆਓ। ਆਪਾਂ ਹੁਣ ਦੋ ਲੈ ਕੇ ਆਏ ਸੀ, ਇੱਕ ਆਪਾਂ ਪਹਿਰੇ ਕੱਢਤੀ ਸੀ ਤੇ ਇੱਕ ਖਾਲੀ ਕਰਕੇ ਉਦੋਂ ਬਾਅਦ ਜਿਹੜਾ ਹੈਗਾ ਆਪਾਂ ਦੂਜੀ ਪਾ ਕੇ ਉਹ ਖਾਲੀ ਕਰਤੀ ਸੀ। ਦੋ ਨਾਲ ਕੀ ਹੁੰਦਾ, ਜਾਮ ਲੱਗ ਜਾਂਦਾ, ਰੇਲ ਗੱਡੀ ਬਣ ਜਾਂਦੀ, ਨਾ ਕਿਸੇ ਪਾਸੇ ਮੁੜਦੀ ਆ ਨਾ ਕੁਛ ਹੋਰ। ਇੱਧਰ ਆਪਣੇ ਮੰਗੂ ਬੈਠਾ ਭਾਈ ਤੇ ਪੱਖਾ ਜਿਹੜਾ ਹੈਗਾ ਸਾਰਾ ਲੱਗ ਗਿਆ। ਬਾਅਦ ਥੋੜੀ ਝਾੜ ਜੀ ਦੁਬਾਰੇ ਪੱਖਾ ਲਵਾ ਕੇ ਤੇ ਉਦੋਂ ਬਾਅਦ ਜਿਹੜਾ ਹੈਗਾ ਆਪਣੇ ਕੰਡਾ ਲਵਾਉਂਦੇ ਆ। ਸਮੇਂ ਦੀ ਗੱਲ ਕਰਕੇ ਤਾਂ 5:41 ਮਿੰਟਾਂ ਦਾ ਹੋ ਗਿਆ। थोड़ा सा जल्दी करना है।
जल्दी तो मैं खुद करने के लिए तैयार हूँ।
हैं?
इसको एक बार छनवा लेता तो साथ के साथ ये डल जाता पक्के में।
किसको?
ये पिंकी वाला झाड़ के टुकड़ा निकाल देगा, दाना अलग कर देगा, ये टुकड़ा अलग कर देगा झरना से।
वो तो फिर वो इसका लेगी क्या कोई लेबर का कुछ?
इसका 40 रुपये कट्टा लेता है।
हाँ, फिर वही है ना।
हम्म,
हम बस एक बार पंखे में निकाल दो इसको सारे को एक बार, ठीक है?
हम्म।
उसका जो बचेगा उसका देखेंगे हम।
बात तो वहीं जाता है,
कैसे
निकालोगे फिर भी दाना को छानना मरवाना पड़ेगा।
छानना क्यों मरवाना पड़ेगा? हम इसको वो दलिया बना के हम पशुओं को डालेंगे ना।
फिर तो इकट्ठा करके ले जाना, कोई दिक्कत नहीं।
भाई इसको एक बार सारे को पंखे में से निकाल दो, उसके बाद देखेंगे इसका क्या बनता है, कितना का रहता है, क्या है इसका।
तू चला ना, हमरा नहीं छै दिक्कत, तू चला।
50 ਦੀ ਕਰੋਗੇ ਭਰਤੀ ਨਾ?
ਨਾ, 35 ਕਿਲੋ।
35।
ਹੂੰ। ਲੈ ਕਰੋ ਚਾਲੂ।
ठेकेदार हो।
ਇਹ ਤੇ ਕਿੰਨਾ ਲਿਖਿਆ ਹੈਗਾ ਆ? ਕਿੰਨੇ ਕਿੰਨੇ ਦੇ ਆ ਬੱਟੇ ਜੇ?
बड़ा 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 बड़ा।
ਬੱਟੇ ਕਿੰਨੇ ਕਿੰਨੇ ਦੇ ਆਹ?
20 10 5।
20 10 ਤੇ 5 ਦਾ। ਠੀਕ ਆ।
35 ਕਿਲੋ ਤਾਂ ਵਜਨ ਹੈ, ਆ ਵਜਨ ਹੈਗਾ
20 10।
ਹਾਂ, ਸਮਝ ਗਿਆ ਉਹ।
ਤੁਹਾਡਾ, ਠੀਕ ਆ। ਆ 600-700 ਗ੍ਰਾਮ ਦਾ ਗੱਟਾ ਕਟੀਣਾ ਵਿੱਚ, ਤੁਹਾਡਾ ਵਜਨ 35 ਕਿਲੋ ਹੈ।
ਓਕੇ ਜੀ।
चलो।
चला ना, चले चला ना।
नहीं चलबो, बढ़िया से चलबो। केना भैंस तोर ऊपर में।
3, 4, 5, 6। ਆ 100 ਗ੍ਰਾਮ ਦੀ ਹੁੰਦੀ ਆ ਡੰਡੀ ਆ ਇੱਕ ਇੱਕ ਟੱਕ ਜਾ। ਠੀਕ ਆ, ਲਿਖਿਆ ਪਿਆ। ਇਧਰ ਆ ਗਿਆ ਆਪਣੇ 35 ਕਿਲੋ ਦੇ ਆ ਬੱਟੇ ਆਏ। ਤੋਲੀ ਤਾਲੀ ਸਹੀ ਜਾਏਗਾ, ਦੁਬਾਰੇ ਦੂਰੇ ਨਾ ਧਰਾਉਣਾ ਪਵੇ। ਚੰਗਾ ਮੈਨੂੰ।
हाँ?
ਮੈਂ ਕਿਹਾ ਸਹੀ ਤੋਲੀ ਜਾਏ, ਕਿਤੇ ਦੁਬਾਰੇ ਦੂਰੇ ਨਾ ਧਰਾਉਣਾ ਪਏ ਮੈਨੂੰ ਬਸ।
नया तोल रहा हूँ क्या?
ਹਾਂ,
नहीं, कोई नया तोल रहा हूँ थोड़ी।
ਉਹ ਤਾਂ ਹੀ ਤੈਨੂੰ ਕਹੀ ਜਾਂਦਾ।
डबवाली मंडी भी 3-4 से लगा है।
ਡੱਬਵਾਲੀ ਮੰਡੀ ਵੀ ਤੋਲਦਾ ਹੁੰਦਾ ਸੀ।
वहाँ तो है लाइसेंस ही तोला ना,
ਹਾਂ,
लेकिन फिर भी तोलना पड़ता है अपने से।
6:30 ਵਜੇ ਲੱਗ ਗਿਆ ਬਈ ਝਾਰ ਆਪਣੇ। ਓ ਸਮਾਂ 6:30 ਦਾ ਤੇ ਕੰਡਾ ਲੱਗ ਗਿਆ ਜੀ। ਟਰਾਲੀਆਂ ਦੋਵੇਂ ਟਰੈਕਟਰ ਮਗਰ ਜੋੜ ਕੇ ਖੜਾਤੀਆਂ ਤੇ ਪੱਲੜੇ ਜਿਹੜੇ ਹੈਗੇ ਆ ਉਹ ਐ ਬੰਨ ਦੇ ਤਾਂ ਕਿ ਇੱਥੋਂ ਦੀ ਪਿੱਛੇ ਦੋਹੇ ਟਰਾਲੀਆਂ ਜਿਹੜੀਆਂ ਹੈਗੀਆਂ ਦੇਖਣੀਆਂ ਸੌਖੀਆਂ ਰਹਿਣ। ਪਿਛਲਾ ਵੀ ਟੰਗ ਦਾ, ਅਗਲਾ ਵੀ ਟੰਗ ਦਾ, ਮੂਹਰਲੀ ਟਰਾਲੀ ਦਾ ਤੇ ਪਿਛਲੀ ਟਰਾਲੀ ਦੇ ਵੀ ਟੰਗ ਤੇ। ਪਿਛਲੀ ਥੋੜੇ ਲਮਕਣੇ ਛੱਡ ਲਏ ਵੀ ਪਤਾ ਲੱਗਦਾ ਰਹੇ ਪੱਲੜ ਤੋਂ, ਹਨੇਰੇ ਚੋਂ ਨਹੀਂ ਪਤਾ ਲੱਗਦਾ। ਤੇ ਉਧਰ ਤੋਲ ਲੱਗਿਆ ਪਿਆ ਆਪਣਾ, ਜਾ ਕੇ ਹੁਣ ਉਹ ਦੇਖਦੇ ਆਂ ਜੀ। ਅੱਜ ਤਾਂ ਪੁੱਛੋ ਨਾ ਯਾਰ, ਬਾਹਲੇ ਤੰਗ ਹੋਏ। 3 ਘੰਟੇ ਹੋ ਗਏ ਤੋਲ ਲੱਗੇ ਨੂੰ, ਹਜੇ ਮੈਨੂੰ ਲੱਗਦਾ 10-15 ਬੋਰੀਆਂ ਇਹਨਾਂ ਨੇ ਭਰੀਆਂ ਗੀਆਂ। 15 20, 20-25 ਬੋਰੀਆਂ ਭਰੀਆਂ ਹੋਣਗੀਆਂ। 35 ਕਿਲੋ ਦੀ ਭਰਤੀ ਹੈ 20 ਬੋਰੀਆਂ 'ਚ ਹੁਣ ਕਿੰਨਾ ਕੁ ਪਿਆ ਹੋਊਗਾ, ਤੁਸੀਂ ਆਸ ਹਿਸਾਬ ਲਾ ਲਓ। ਤੇ ਅਜੇ ਸਾਰਾ ਹੀ ਪਿਆ ਗਾ। ਇਹਨਾਂ ਨਾਲ ਦੇ ਬੰਦੇ ਸੀ ਜਿਹੜੇ ਉਹ ਤੇਰੇ ਯਾਰ ਖਾਣ ਪੀਣ ਵਾਲੇ ਸੀਗੇ, ਉਹ ਪੈਗ ਪੁੱਗ ਲਾਉਣ ਟੱਪ ਗਏ, ਲਾ ਲੂ ਲਿਆ। ਤੇ ਹੁਣ ਦੋ ਜਣੇ ਹੈਗੇ ਆ, ਦੋ ਜਣੇ ਹੁਣ ਕਿਹੜਾ ਭਰਨਗੇ, ਤੋਲਣਗੇ, ਕੀ ਕਰਨਗੇ? ਅੱਜ ਤਾਂ ਤੰਗ ਹੀ ਹੋਈ ਜਾਂਦੇ ਇੱਥੇ ਬੈਠੇ। ਇਹੋ ਜਿਹੀ ਕੋਈ ਗੱਲਬਾਤ ਭਾਈ ਰਾਣੀਆਂ ਦੀ ਦਾਣਾ ਮੰਡੀ ਦੀ, ਖੱਜਲ ਹੈਰਾਨੀ ਅੱਜ ਤਾਂ।
चलो चलता रोड से कहीं गए कोई ठोकर मार देते।
हम दिया वही वही लंबे वाले बात कर रहे हैं। सेठ का 20 फोन आया, कहता क्यों जमींदार को परेशान कर रखा है।
ਉਹ ਦੂਜੇ ਹਜੇ ਉਹ ਦੂਜੇ ਬੰਦੇ ਠੀਕ ਸੀ ਅਜੇ, ਦੂਜੇ ਬੰਦੇ ਠੀਕ ਸੀਗੇ, ਉਹ ਜਿਹੜੇ ਮੁੰਡੇ ਜਿਹੇ ਪਹਿਲਾਂ ਆਏ ਸੀਗੇ।
ਦਾਰੂ ਪੀ ਕੇ ਬੈਠਾ ਹੈ। 150 ਬੋਰੀ ਹੈ, ਤੋਲ ਕੇ ਤੁਸੀਂ
ਹਜੇ 2.5-3 ਘੰਟੇ, 3 ਘੰਟੇ ਸਾਨੂੰ ਜਾਣ ਤੇ ਲੱਗ ਜਾਣਗੇ ਯਾਰ ਬਈ, ਇੱਕ ਰਾਹ ਵੀ ਸੁੰਨਾ।
ਦੂਜੀ ਵਾਰ ਅਗਲੇ ਨੇ ਮੂੰਹ ਨਹੀਂ ਕਰਨਾ, ਕਹੇਗਾ 150 ਬੋਰੀ ਚ ਮੈਨੂੰ 5 ਘੰਟੇ ਲੱਗਦੇ ਆ, ਕਿ ਮੈਂ ਢੋਈ ਮਾਰਦਾ ਉੱਥੇ ਜਾਣ ਦੀ।
ਅੱਕੇ ਪਏ ਆ ਬਈ ਅਸੀਂ ਤਾਂ।
ਸੱਚਾਈ ਹੈਗੀ ਹੈ ਯਾਰ, ਮੈਨੂੰ ਪਤਾ ਜ਼ਿਮੀਂਦਾਰ ਨਹੀਂ ਰੁਕ ਸਕਦਾ, ਮੈਨੂੰ ਪਤਾ ਰੋਜ਼।
ਲੇਬਰ ਚੇਂਜ ਕਰਤੀ ਭਾਈ, ਹੁਣ ਆ ਬਾਈ ਵਰਗੇ ਆ ਗਏ, ਥੋੜੇ ਜਿਹੇ ਹਿੰਮਤੀ ਆ ਬੰਦੇ, ਊਂ ਵੀ ਰੌਣਕੀ ਜਿਹੇ ਹੈਗੇ, ਪਹਿਲਾਂ ਵਾਲੇ ਤਾਂ ਲਹੂ ਹੀ ਪੀ ਗਏ ਸੀਗੇ।
टाइम उतने लागै छै, ड्यूटी पर अपना के बेसी डालऽ पड़तै है ना बड़का में।
मतलब बंदा भागले छै, कोनो कमी हेतै तब
इएह कमी भेलै, टका कम देलै।
नहीं, बोरी के नहीं है, 15 रुपया बोरी का।
आगे हमरे टपरा टोल के छोड़ा तखनी पंखा लगेलकै वो तऽ।
ਡਿਸਪੋਜ਼ਲ ਵੀ ਦੇ ਦਿੰਦੇ ਆ ਕੋਈ ਦੋ। ਧੰਨਵਾਦ। ਹੋਰ ਤਾਂ ਕੋਈ ਨਹੀਂ, ਫਿਰ ਆਹੀ ਖਾ ਪੀ ਲੱਗੇ ਗਿਣੇ। ਜਿਹੜਾ ਸਰਸੇ ਵਾਲਿਆਂ ਨੇ ਆਪਣਾ ਕਰਨੀ ਆ, ਕਰ ਲਈ। ਲਓ ਜੀ, ਲਗਭਗ ਜਿਹੜੀ ਸਪੀਡ ਨਾਲ ਆਪਾਂ ਆਈ ਜਾਂਦੇ ਆ ਤੇ ਉਸ ਹਿਸਾਬ ਨਾਲ 2 ਕੁ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਗਾ ਆਪਾਂ ਡੱਬਵਾਲੀ ਪਹੁੰਚ ਜਾਂਗੇ, 2.5 ਵੀ ਨਹੀਂ ਲੱਗਣ ਦਿੰਦੇ। ਆਪਾਂ ਅਸੀਂ 10 ਵਜੇ ਤੁਰੇ ਸੀ ਤੇ 10 ਵੱਜ ਕੇ ਤੇ 39 ਮਿੰਟ ਹੋ ਗਏ, 40। ਪੈਨ ਪੁੰਨ ਓਕੇ ਆ ਇਹ ਹਾਲੇ ਤੱਕ ਤਾਂ ਓਕੇ ਆ, ਸਹੀ ਹੈ। ਤੇ 12 ਕੁ ਵਜੇ ਤੱਕ ਜਿਹੜਾ ਹੈਗਾ ਆਪਾਂ ਲਗਭਗ ਲਾ ਲਾਂਗੇ। 15 ਕਿਲੋਮੀਟਰ ਦੇ ਕਰੀਬ ਜਿਹੜਾ ਹੈਗਾ ਆਪਾਂ ਕੱਢ ਲੈਂਦਾ, 15 ਤੋਂ ਜ਼ਿਆਦਾ ਹੀ ਨਿਕਲ ਗਿਆ। ਪਾਣੀ ਤਾਂ ਨਹੀਂ ਹੈ ਨੀਗਾ ਇੱਥੇ ਹੋਏ ਪੀਣ ਵਾਲਾ? ਹੋਟਲ ਵਾਲਿਆਂ ਕੋਲ ਹੋਊਗਾ ਪੀਣ ਵਾਲਾ ਪਾਣੀ। ਕੋਟ ਵਗੈਰਾ ਆਪਾਂ ਤਾਂ ਹੀ ਨਾਲ ਲਿਆਂਦਾ ਸੀ ਭਾਈ, ਪਤਾ ਸੀਗਾ ਵੀ ਆਥਣੇ ਠੰਡ ਹੋ ਜੂਗੀ ਤੇ ਹੁਣ ਕੋਟ ਕਾਟ ਪਾ ਲਈਏ। ਇੱਥੇ ਪਾਣੀ ਦੇਣੇ ਆ, ਪਾਣੀ ਪੀਣ ਵਾਲਾ ਮਿਲ ਗਿਆ ਤਾਂ ਪਾਣੀ ਪੀ ਕੇ ਚੱਲਦੇ ਆਂ। ਤੇਈ ਲੱਗੀ ਜਾਂਦੀ ਆ, ਆਹ ਟੈਂਕੀ ਲੱਗੀ ਪਈ, ਲੱਗੀ ਤਾਂ ਹੱਥੋਂ ਨਾਲ ਟੂਟੀ ਜੀ ਆ ਤੇ ਚਲੋ। ਪਾਣੀ ਕਹਿੰਦੇ ਸਾਫ਼ ਹੀ ਹੁੰਦਾ। ਕੋਟ ਜਿਹਾ ਪਾ ਲਿਆ ਤੇ ਹੁਣ ਚੱਲਦੇ ਆ, ਖਿੱਚਦੇ ਆ ਵਾਟਾਂ।
ਹੁਣ ਨਹੀਂ ਦਵਾਲ ਆਪਾਂ। ਉਹੀ ਕੰਮ ਹੋ ਗਿਆ ਭਾਈ, ਟਰਾਲੀ ਮਗਰ ਹੀ ਡਿੱਗ ਪਈ ਸੀਗੀ। ਇਹ ਤਾਂ ਬਾਬਾ ਸਾਨੂੰ ਨਾਲ ਹੀ ਪਤਾ ਲੱਗ ਗਿਆ ਤੇ ਉਦੋਂ ਹੀ ਅਸੀਂ ਹੌਲੀ ਕਰਕੇ ਤੇ ਮੋੜ ਲਿਆ। ਤੇ ਪਿੰਨ ਪੁੰਨ ਨਿਕਲ ਜਾਂਦੇ ਹੈਗੇ ਮੁੜਕ ਮੁੜ ਕੇ, ਖਾਲੀ ਟਰਾਲੀ ਸੀ ਨਾ ਤਾਂ ਕਰਕੇ।
ਕੀ ਹੈ?
ਅੱਛਾ।
ਆ ਟੁੱਟ ਗਿਆ ਭੈਣ ਚੋਦ।
ਆ ਨਿਕਲ ਗਿਆ।
ਮੈਂ ਹੁੱਕ ਭਾਲੀ ਜਾਂਦਾ ਉੱਥੇ, ਮੈਂ ਕਿਹਾ ਹੁੱਕ,
ਤੈਨੂੰ ਲੱਗਿਆ ਕਿਤੇ ਓਕੇ ਹੈ ਨਹੀਂ।
ਮੈਂ ਕਿਹਾ ਹੁੱਕ ਹੀ ਹੈ। ਫਿਰ ਮੈਂ ਦੇਖਿਆ, ਮੈਂ ਕਿਹਾ ਉੱਤੇ।
ਇਹ ਫਿਰ ਕਮਜ਼ੋਰ ਆ ਹੋਊਗਾ ਕੋਈ ਨਟ ਨੂਟ ਹੀ, ਹਨਾ?
ਚੱਲ ਫਿਰ ਲਾਵਾਂਗੇ।
ਨਟ ਤਾਂ ਹੋਰ ਪਏ ਹੋਣਗੇ। ਓਏ।
ਹਾਂ, ਇਹ ਤਾਂ ਤੂੰ ਜੜਿਆ ਵੀਰੇ।
ਜੜੇ ਤਾਂ ਸੀਗੇ, ਦੋਵੇਂ ਚੰਗੀ ਤਰ੍ਹਾਂ ਪਏ ਸੀ, ਨਿਕਲ ਗਏ।
ਹਾਂ, ਭੈਣ ਚੋਦ ਇਹ ਨਾ ਵੱਜਿਆ ਵੀ ਹੋਵੇ ਨਾ।
ਇਹ ਦੇਖ ਲੈ, ਚੱਲ ਇਹ ਵੀ ਸ਼ੁਕਰ ਹੈ।
ਇਹ ਕਿਵੇਂ ਨਿਕਲ ਗਏ ਯਾਰ?
ਇਹ ਨਿਕਲ ਜਾਂਦੇ ਆ, ਇਹਦੇ ਹੱਲ ਹੱਲ ਕੇ ਨਿਕਲ ਜਾਂਦੇ ਇਹਦੇ।
ਉਹ ਪਾਵਾਂਗੇ ਕਿਵੇਂ?
ਪਾ ਤਾਂ ਲਵਾਂਗੇ, ਪਾਉਣ ਦਾ ਕੋਈ
ਇਹਨੂੰ ਪਾ, ਇਹ ਵੀ ਪਾ।
ਟਾਇਰ ਗੰਢ ਮਾਣਾ, ਇਹ ਮੈਂ ਖਾਲੀ ਬੁੜਕਦੀਆਂ ਵਾਲੀਆਂ ਆਈਆਂ ਇਹ।
ਨਾ ਟੁੱਟਿਆ।
ਪਾਲੀ ਭਾਈ ਟਰਾਲੀ ਤੇ ਸਮਾਂ ਦਾ ਲਗਭਗ ਜਿਹੜਾ ਹੈਗਾ 11:36 ਇੱਥੇ ਹੀ ਹੋ ਗਏ। ਚੱਕ ਦੇ ਤਾਂ, ਚੱਕ ਦੇ ਤਾਹਾਂ ਤਾਹਾਂ ਤਾਹਾਂ, ਮਾੜਾ ਗਾਂਹ ਕਰਕੇ ਇੱਧਰ ਨੂੰ ਕਰ ਦੇ ਥੋੜਾ ਜਿਹਾ, ਇੱਧਰ ਨੂੰ ਵੱਟ ਦੇ,
ਹਾਂ,
ਪਿੱਛੇ ਆਉਣ ਦੇ ਚਾਹੇ ਇੱਧਰ ਨੂੰ ਕਰ ਦੇ।
ਬੈਕ ਕਰਾਂਗੇ ਤਾਂ। ਬੈਕ।
ਹੋਰ ਤਾਂ ਚੱਕ ਦੇ, ਤਾਂ ਚੱਕ ਲੈ ਹੋਰ।
ਹੋਰ ਚੱਕਾ।
ਚੱਕ ਲਾ, ਚੱਕ ਲਾ, ਚੱਕ ਲਾ, ਚੱਕ ਲਾ, ਚੱਕ ਲਾ। ਤਾਂ ਤਾਂ ਤਾਂ, ਉਹ ਤਾਹਾਂ ਤਾਹਾਂ ਤਾਹਾਂ, ਉਹ ਤਾਹਾਂ।
ਹੋਰ ਤਾਂ।
ਹਾਂ, ਉਹ ਗਾਂਹ ਕਿੱਧਰ ਲਈ ਆਲਾ ਗੁਰੂਆ? ਆਉਣ ਦੇ, ਆਉਣ ਦੇ। ਉਹ ਬੈਕ ਆਉਣ ਦੇ, ਬੈਕ ਇੱਧਰ ਉੱਠੇ ਤਾਹਾਂ ਹੋਰ ਚੱਕ। ਬਸ ਬੈਕ ਕਰ ਦੇ, ਖੜ ਜਾ, ਰੋਕ ਲਾ।
ਥੋੜਾ ਲਿਫਟ ਨਾਲ ਹੀ, ਲਿਫਟ ਇੱਥੇ ਹੀ ਖੜੀ ਰਹਿਣ ਦੇ, ਥੋੜਾ ਜਿਹਾ ਗਾਂਹ ਕਰਕੇ ਤੇ ਪਰੇ ਨੂੰ ਕਰ ਦੇ ਥੋੜਾ ਜਿਹਾ।
ਕਿੱਧਰ ਨੂੰ?
ਪਰੇ ਨੂੰ।
ਇੱਧਰ ਨੂੰ?
ਆਹੋ, ਗਾਂਹ ਕਰ ਲਾ, ਗਾਂਹ ਕਰ ਲਾ ਮਾੜਾ ਜਿਹਾ, ਮਾੜਾ ਜਿਹਾ ਹੋਰ ਕਰ ਲਾ। ਬਸ ਹੁਣ ਕਰ ਦੇ। ਬ੍ਰੇਕ ਬੰਨ ਲਾ, ਬ੍ਰੇਕ। ਉੱਥੇ ਹੀ ਫੇਰ ਲੈ ਆਈ ਆ। ਉਹ ਬਸ, ਉਹ ਹੋਈ ਨਹੀਂ ਗੀ, ਗਾਂਹ ਕਰਕੇ ਉਰੇ ਨੂੰ ਕਰ, ਉੱਥੇ ਹੀ ਜਾ ਵੜੀ।
ਹੈਂ?
ਗਾਂਹ ਕਰਕੇ ਉੱਥੇ ਨੂੰ ਕਰਨਾ, ਉਨੀ ਕਟਾਈ ਦੀ ਗਾਂਹ ਕਰ ਲੈਣਾ, ਉਨੀ ਕਟਾਈ ਦੀ ਪਿੱਛੇ ਕਰ ਦਿੰਦਾ। ਕਟਾਈ ਸਿੱਧੀ ਕਰ ਪਹਿਲਾਂ। ਬਸ ਹੁਣ ਮੋੜ। ਕਟਾਈ ਕਰ ਪਹਿਲਾਂ, ਹੁਣ ਕਟਾਈ ਕਰਕੇ ਮੋੜੀਂ। ਆਉਣ ਦੇ। ਆਉਣ ਦੇ, ਆਉਣ ਦੇ, ਆਉਣ ਦੇ। ਬਸ। ਮਾੜਾ ਪਿੱਛੇ ਕਰ ਲਾ, ਪਿੱਛੇ ਕਰੀਂ, ਪਿੱਛੇ। ਉਹ ਪਿੱਛੇ ਕਰ ਦੇ, ਆਉਣ ਦੇ। ਬਸ, ਬਸ। ਕਰ ਦੇ ਮਾੜਾ ਜਿਹਾ। ਰੋਕ ਲਾ, ਰੋਕ ਲਾ। ਹਲਾਈਂ ਨਾ। ਉਹ ਖੜ ਜਾ। ਇੱਕ ਤਾਂ ਤੇ ਖੜਾਈ ਦਾ ਨਹੀਂ ਤੇਰੇ ਤੋਂ। ਉਹ ਥੱਲੇ ਰੱਖ ਦੇ, ਥੱਲੇ। ਲਓ ਜੀ, ਪੈ ਗਈ ਭਾਈ ਟਰਾਲੀ। ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ, ਰੱਖ ਦੇ। ਕਮਾਲ ਆ ਯਾਰ, ਆਹ ਵੀ ਹੁੱਕਾਂ ਖੁੱਲੀਆਂ ਪਈਆਂ ਹੈ। ਆਹ ਤਾਂ ਲੱਗੀ ਹੈਗੀ, ਆਹ ਵੀ ਖੁੱਲੀ ਪਈ ਸੀ। ਮੂਹਰਲੇ ਡਾਲੇ ਦੇ, ਮੂਹਰਲੀ ਟਰਾਲੀ ਦੇ ਡਾਲੇ ਦੇ ਕੁੰਡੇ ਨਿਕਲੇ ਪਏ ਸੀਗੇ। ਆਹ ਖਾਲੀ ਬੁੜਕਰੀਆਂ ਬਹੁਤ ਆ।
ਚਲੋ ਹੁਣ ਕੇਰਾਂ ਓਕੇ ਆ, ਚੱਲਦੇ ਆ। ਚੱਲ ਗਏ। ਸਹੀ ਆ ਹੁਣ ਤਾਂ ਕੇਰਾਂ ਜੇ ਭਾਈ ਮੈਂ ਦੇਖਣ ਆਇਆ ਸੀ ਚੱਲਦੀ ਚੱਲਦੀ ਦੇ ਵਿੱਚ, ਮੈਂ ਕਿਹਾ ਜਾ ਕੇ ਦੇਖ ਕੇ ਆ ਕੇ। ਤੇ ਹੁਣ ਤਾਂ ਕੇਰਾਂ ਜੇ ਆ ਕਿਰਚ ਜੀ ਇੱਥੇ ਅੜਾਈ ਸੀ, ਉਹ ਵੀ ਪਈ ਆ, ਤੇ ਇੱਧਰਲਾ ਹੁੱਕ ਵਾਲਾ ਪੈਨ ਵੀ ਸਹੀ ਆ ਤੇ ਇਹਦੇ ਵੀ ਸਹੀ ਆ ਕੇਰਾਂ ਇਹਦਾ। ਇਹਨੂੰ ਕਿਹਾ ਮੈਂ ਕਿਹਾ ਹੁਣ ਤੂੰ ਚਲਾ ਚੱਲ, ਮੈਂ ਤੇ ਮੈਂ ਕਿਹਾ ਮੈਂ ਪਿੱਛੇ ਗੇੜਾ ਮਾਰ ਕੇ ਆਉਂਦਾ। ਚੱਲਦੇ ਚੱਲਦੇ ਤੇ ਇਹਨੂੰ ਬਹਾ ਕੇ ਆ ਗਏ ਪਿੱਛੇ। ਕਿੱਥੇ ਲੈ ਕੇ ਬਹਿ ਜਵੇ। ਲੋ ਬਈ, ਆ ਗਏ ਆਪਾਂ ਘਰੇ ਤੇ ਸਮਾਂ ਜਿਹੜਾ ਹੈਗਾ ਲਗਭਗ ਹੋ ਗਿਆ ਜੀ 1 ਵੱਜ ਚੱਲਿਆ। 12 ਵਜੇ ਨੂੰ ਆ ਜਾਂਦੇ, ਪਰ ਬਸ ਉਹ ਟਰਾਲੀ ਡਿੱਗਣ ਕਰਕੇ ਜਿਹੜਾ ਹੈਗਾ ਉਹਦਾ ਕਰਕੇ ਲੇਟ ਹੋ ਗਏ। ਤੇ ਇਹਦੇ ਵੀ ਜਿਹੜੇ ਟਰਾਲੀ ਦੇ ਹੁਣ ਸਾਰੇ ਬੈੱਡ ਵਗੈਰਾ ਦੇ ਨਟ ਵਗੈਰਾ ਹੈਗੇ ਆ, ਸਾਰੇ ਖੁੱਲ੍ਹੇ ਪਏ ਹੈਗੇ ਜਿਹੜੀ ਟਰਾਲੀ ਡਿੱਗੀ ਸੀ। ਤੇ ਇਹਦੇ ਹਜੇ ਪਤਾ ਨਹੀਂ ਕਿਵੇਂ ਕੁਛ ਹੈ, ਤੜਕੇ ਦੇਖਾਂਗੇ। ਤੇ ਐਸ ਲੋਟ ਲਾ ਦੀਆਂ ਕਰਾਂ ਜੀ ਲਿਆ ਕੇ ਘਰੇ। ਤੇ ਬਾਕੀ ਇਹ ਸੀ ਆਪਣਾ ਅੱਜ ਦਾ ਬਲੌਗ ਬਾਈ, ਮਿਲਦੇ ਆ ਨਵੀਂ ਵੀਡੀਓ ਨਾਲ ਸਵੇਰੇ। ਹੁਣ ਪ੍ਰਸ਼ਾਦਾ ਪਾਣੀ ਜਿਹੜਾ ਹੈਗਾ ਉਹ ਛਕ ਲਈਏ ਕਰਾਂਗੇ ਤੇ ਸੌਂਦੇ ਆ, ਤੜਕੇ ਵੀ ਲੇਟ ਹੀ ਉੱਠਾਂਗੇ। ਤੇ ਇਹ ਵੀ ਵੀਡੀਓ ਜਿਹੜੀ ਹੈਗੀ ਆ ਹੁਣ ਐਡਿਟ ਕਰਕੇ ਸਵੇਰ ਤੱਕ ਤੁਹਾਡੇ ਸਾਹਮਣੇ ਜਿਹੜੀ ਹੈਗੀ ਪੇਸ਼ ਕਰਨੀ ਹੈਗੀ। ਤੇ ਬਾਕੀ ਪ੍ਰਸ਼ਾਦਾ ਪਾਣੀ, ਅੱਧੇ ਘੰਟੇ ਦੀ ਵੀਡੀਓ, ਹਜੇ ਜਿਹੜਾ ਹੈਗਾ ਲਗਭਗ ਘੰਟਾ ਹੋਰ ਲੱਗ ਜਾਣਾ ਗਾ ਆਪਾਂ ਨੂੰ ਸੌਂਦੇ ਕਰਦੇ ਨੂੰ। ਇਹੋ ਜਿਹੀ ਕੁਛ ਗੱਲਬਾਤ ਭਾਈ ਸਾਡੀ ਬਲੌਗਰਾਂ ਦੀ ਹੈ। ਤੇ ਠੀਕ ਹੈ ਜੀ, ਮਿਲਦੇ ਹਾਂ ਸਵੇਰੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।